ਜਦੋਂ 84 ਸਿੱਧ ਸ਼੍ਰੀ ਚੰਦ ਜੀ ਦੀ ਮਹਿਮਾ ਸੁਣਦੇ ਆ ਕਿ ਸ਼੍ਰੀ ਚੰਦ ਜੀ ਬਹੁਤ ਕਰਨੀ ਵਾਲੇ ਸੰਤ ਨੇ ਤੇ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਨੇ, ਤਾਂ ਉਸ ਤੋਂ ਬਾਅਦ 84 ਸਿੱਧਾਂ ਨੂੰ ਹੰਕਾਰ ਹੋ ਜਾਂਦਾ ਕਿ ਸਾਡੇ ਤੋਂ ਜ਼ਿਆਦਾ ਕਰਨੀ ਵਾਲਾ ਕੌਣ ਆ। 84 ਸਿੱਧ ਜਿਹੜੇ ਹੁੰਦੇ ਆ, ਉਹ ਬਾਬਾ ਸ਼੍ਰੀ ਚੰਦ ਜੀ ਕੋਲ ਆਉਂਦੇ ਆ ਤੇ ਉਸ ਵਕਤ ਬਾਬਾ ਸ਼੍ਰੀ ਚੰਦ ਜੀ ਨੂੰ ਬੇਨਤੀ ਕਰਦੇ ਕਿ ਤੁਸੀਂ ਸਾਨੂੰ ਭੋਜਨ ਛਕਾਓ। ਬਾਬਾ ਸ਼੍ਰੀ ਚੰਦ ਜੀ ਆਪਣੇ ਸੇਵਕ ਕਮਲੀਆ ਨੂੰ ਇੱਕ ਪਿੰਡ ਵਿੱਚ ਭੋਜਨ ਲੈਣ ਲਈ ਭੇਜਦੇ ਆ। ਦਰਅਸਲ ਸਿੱਧ ਦੇਖਣਾ ਚਾਹੁੰਦੇ ਸੀਗੇ ਬਾਬਾ ਸ਼੍ਰੀ ਚੰਦ ਜੀ ਦੀ ਸ਼ਕਤੀ ਨੂੰ। ਤਾਂ ਉਸ ਸਮੇਂ ਜਿਹੜੇ ਸਿੱਧ ਹੁੰਦੇ ਆ, ਆਪਣੀ ਸ਼ਕਤੀ ਨਾਲ ਜਿੱਥੇ ਭਾਈ ਕਮਲੀਆ ਜੀ ਗਏ ਹੁੰਦੇ ਆ ਭੋਜਨ ਲੈਣ ਪਿੰਡ ਵਿੱਚ, ਉਹ ਪਿੰਡ ਵਾਲਿਆਂ ਦਾ ਸਾਰਾ ਮਨ ਹੀ ਬਦਲ ਦਿੰਦੇ ਆ। ਭਾਈ ਕਮਲੀਆ ਜੀ ਨੂੰ ਉੱਥੇ ਕੋਈ ਵੀ ਭੋਜਨ ਪ੍ਰਾਪਤ ਨਹੀਂ ਹੁੰਦਾ। ਭਾਈ ਕਮਲੀਆ ਜੀ ਉਸ ਪਿੰਡ ਨੂੰ ਸ਼ਰਾਪ ਦੇ ਦਿੰਦੇ ਆ ਕਿ ਅੱਜ ਤੋਂ ਬਾਅਦ ਤੁਹਾਡਾ ਜਿਹੜਾ ਪਿੰਡ ਹੋਊਗਾ, ਕਦੇ ਨਹੀਂ ਵਸੂਗਾ। ਦੂਜੇ ਪਾਸੇ ਜਿਹੜੇ ਸਿੱਧ ਹੁੰਦੇ ਆ, ਉਹ ਬਾਬਾ ਸ਼੍ਰੀ ਚੰਦ ਜੀ ਨੂੰ ਦੁਬਾਰਾ ਬੇਨਤੀ ਕਰਦੇ ਆ ਤੇ ਬਾਬਾ ਸ਼੍ਰੀ ਚੰਦ ਜੀ ਇੱਕ ਬਾਟੇ ਦੇ ਉੱਪਰ ਲਾਲ ਰੰਗ ਦਾ ਕੱਪੜਾ ਪਾ ਕੇ ਅਨੇਕ ਪ੍ਰਕਾਰ ਦੇ ਭੋਜਨ ਪ੍ਰਗਟ ਕਰਦੇ ਆ ਤੇ ਸਿੱਧਾਂ ਨੂੰ ਛਕਾਉਂਦੇ ਆ। ਉਸ ਸਮੇਂ ਜਿਹੜੇ ਸਿੱਧ ਹੁੰਦੇ ਆ, ਉਹ ਬਾਬਾ ਸ਼੍ਰੀ ਚੰਦ ਜੀ ਦੇ ਚਰਨੀਂ ਪੈ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ। ਹੁਣ ਕੀ ਹੁੰਦਾ ਅੱਗੇ, ਜਿੱਥੇ ਬਾਬਾ ਸ਼੍ਰੀ ਚੰਦ ਜੀ ਬੈਠੇ ਸੀ, ਉਹ ਇੱਕ ਬੋਹੜ ਦਾ ਦਰਖਤ ਸੀਗਾ। ਬਾਬਾ ਸ਼੍ਰੀ ਚੰਦ ਜੀ ਨੇ ਉਸ ਵਕਤ ਬਚਨ ਕਹੇ ਕਿ ਜਦੋਂ ਇਹ ਬੋਹੜ ਦੀ ਦਰਖਤ ਦੀ ਜਿਹੜੀ ਲਾਟਾਂ ਹੋ ਗਈਆਂ, ਜਦੋਂ ਇਹ ਬੋਹੜ ਦਾ ਦਰਖਤ ਉਸ ਪਿੰਡ ਵਿੱਚ ਆ ਜਾਊਗਾ ਫੈਲ ਫੈਲ ਕੇ, ਤਦ ਉਸ ਵਕਤ ਉਹ ਪਿੰਡ ਦੁਬਾਰਾ ਵਸ ਜਾਊਗਾ। ਤਾਂ ਇਸ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਖੇਹ ਖਵਾਰ ਹੋਏ ਪਿੰਡ ਨੂੰ ਦੁਬਾਰਾ ਵਸਾਇਆ।